ਦਿੱਤਾ ਹੈ, ਪਾਲਿਆ ਹੈ, ਤਾਂ ਨਿੰਦਿਆ ਕਰ ਰਿਹਾ ਕਿ ਠੀਕ ਹੈ ਪਾਲਿਆ ਮਾਂ ਮੇਰੀ ਗੰਦਗੀ ਹੱਥਾਂ ਨਾਲ ਸਾਫ਼ ਕਰਦੇ ਨੇ, ਕਹਿੰਦੇ ਮੇਰੀ ਗੰਦਗੀ ਤਾਂ ਉਹ ਜ਼ੁਬਾਨ ਨਾਲ ਸਾਫ਼ ਪਿਆ ਕਰਦਾ। ਮੇਰੇ ਨਜ਼ਰ ਵਿੱਚ ਕਹਿੰਦੇ ਉਹਦੀ ਮਹਿਮਾ ਜ਼ਿਆਦਾ, ਕਿਉਂਕਿ ਪ੍ਰਭੂ ਦੇ ਪਿਆਰੇ ਦੀ ਲੀਲਾ, ਉਹਨਾਂ ਨੇ ਇਹਨਾਂ ਗੱਲਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਪਾਂ ਸੰਸਾਰੀ ਹੈ, ਉਹ ਫਿਰ ਮਨ ਵਿੱਚ ਇਹ ਖਿਆਲ ਪੈਦਾ ਹੋ ਜਾਂਦਾ, ਚੁੱਭਦੀ ਹੈ। ਤੇ ਉਹ ਉਸ ਵੇਲੇ ਜਿਹੜੇ ਸਨ, ਜਿਨ੍ਹਾਂ ਨੇ ਵਹਿਮ ਭਰਮ ਵਿੱਚ ਸੰਸਾਰ ਨੂੰ ਪਾਇਆ, ਉਹਨਾਂ ਨੂੰ ਤਾਂ ਹੁਣ ਬੜਾ ਇਹ ਜੱਸ ਬਾਬੇ ਦਾ ਚੁੱਭਦਾ, ਐ ਮਹਿਮਾ ਤਾਂ ਬੜੀ ਚੁੱਭਦੀ। ਤੋ ਫਿਰ ਨਿੰਦਕ ਬੰਦੇ ਦਾ ਸੁਭਾਅ ਹੁੰਦਾ ਹੈ, ਉਹ ਫਿਰ ਸਮੇਂ ਸਮੇਂ ਤੇ ਚੱਲਦਾ ਚੱਲਦਾ ਰਹਿੰਦਾ ਵੀ ਚਲੋ ਕਿਸੇ ਤਰ੍ਹਾਂ ਨਾਲ ਕੋਈ ਬਦਨਾਮੀ ਖਿਲਾਫ ਕਰ। ਤੋ ਬੜੇ ਯਤਨ ਕਰਦੇ ਭਗਤ ਜੀ ਦੇ ਖਿਲਾਫ, ਪਰ ਕੋਈ ਯਤਨ ਜਿਹੜਾ ਨਾ ਸਫਲ ਨਹੀਂ, ਸਭ ਯਤਨ ਫੇਲ ਹੁੰਦੇ। ਤੋ ਫਿਰ ਇੱਕ ਦਿਨ ਐਸੀ ਸਕੀਮ ਘੜਦੇ ਹੈ ਕਿ ਜਿੰਨੇ ਮਹਾਤਮਾ ਉੱਥੇ ਕਾਂਸ਼ੀ ਵਿੱਚ ਰਹਿੰਦੇ, ਪੰਡਤ ਸਾਧੂ ਆਦਿ ਭੇਖ ਵਿੱਚ ਰਹਿੰਦੇ ਸਨ, ਹੋਰ ਜਿਹੜੇ ਕੋਈ ਗਰੀਬ ਆਦਿ ਲੋਕ ਸਨ, ਸਭ ਦੇ ਘਰ ਵਿੱਚ ਸੱਦਾ ਭੇਜਦੇ, ਦਰਵਾਜ਼ਾ ਖੜਕਾਉਂਦੇ ਆ, ਕਿਸੇ ਦੀ ਕੁਟੀਆ 'ਚ ਜਾਂਦੇ, ਕਹਿੰਦੇ ਸਾਨੂੰ ਭਗਤ ਕਬੀਰ ਜੀ ਨੇ ਭੇਜਿਆ, ਉਹਨਾਂ ਦੇ ਚੇਲੇ ਆ। ਹਾਂ ਦੱਸੋ ਕਿ ਫਲਾਣੇ ਦਿਨ ਉਹਨਾਂ ਨੇ ਘਰ ਵਿੱਚ ਬੜਾ ਵੱਡਾ ਬ੍ਰਹਮ ਭੋਜ ਰੱਖਿਆ, ਬੜਾ ਵੱਡਾ ਭੰਡਾਰਾ, ਆਉਣਾ ਤੁਸੀਂ ਛਕਣਾ, ਤੁਹਾਨੂੰ ਆਪਣੇ ਵੱਲੋਂ ਸੱਦਾ ਭੇਜਿਆ ਭਗਤ ਭਗਤ ਜੀ ਦਾ ਮਾਣ ਬੜਾ। ਸਾਰੇ ਖੁਸ਼ ਹੋਏ ਕਿ ਭਗਤ ਜੀ ਨੇ ਸੱਦਿਆ, ਆਪਾਂ ਜ਼ਰੂਰ ਜਾਵਾਂਗੇ। ਇਹ ਭਗਤ ਮਾਲਾ ਵਿੱਚ ਸਾਖੀਕਾਰ ਲਿਖਦਾ ਹੈ, ਕਹਿੰਦੇ ਜਿਸ ਦਿਨ ਉਹ ਦਿਨ ਆ ਗਿਆ ਤੇ ਲੋਕ ਤਾਂ ਮਹਾਤਮਾ ਸਾਧੂ ਤਾਂ ਭੀੜਾਂ ਘੱਤ ਕੇ ਚੱਲ ਪਏ। ਆ ਕੇ ਭਗਤ ਜੀ ਨੂੰ ਦੱਸਦਾ ਕਿ ਭਗਤ ਜੀ, ਤੁਹਾਡੇ ਘਰ ਵੱਲ ਤਾਂ ਬੜੇ ਸਾਧੂ, ਬੜੇ ਮਹਾਤਮਾ, ਹੋਰ ਬੜੇ ਲੋਕ ਪੰਡਤ ਆਦਿ ਚੱਲੇ ਆ ਕੇ ਸੁਣਿਆ ਤੁਸੀਂ ਅੱਜ ਬੜਾ ਵੱਡਾ ਬ੍ਰਹਮ ਭੋਜ ਕਰ ਰਹੇ ਹੋ ਘਰ ਕਿ ਪਰ ਤੁਹਾਡੇ ਘਰ ਬੰਦ ਨਹੀਂ ਨਜ਼ਰ ਆਉਂਦਾ ਕੋਈ, ਇੱਥੇ ਤਾਂ ਰੂਆ ਧੂਆਂ ਨਹੀਂ ਚੱਲਦਾ, ਕੋਈ ਬਣਾਉਣ ਵਾਲੇ ਨਹੀਂ, ਤੇ ਐਨੇ ਲੋਕ ਆ ਰਹੇ ਨੇ, ਕੀ ਗੱਲ? ਭਗਤ ਜੀ ਕਿ ਆਪਾਂ ਤਾਂ ਕਿਸੇ ਨੂੰ ਨਹੀਂ ਕਿਹਾ। ਕਹਿੰਦੇ ਜੀ ਘਰ ਘਰ ਤੁਹਾਡੇ ਵੱਲੋਂ ਸੱਦਾ ਗਿਆ। ਸਮਝ ਆਈ ਕਿਸੇ ਨੇ, ਚਲੋ ਇਹ ਵੀ ਖੇਡ ਵਰਤਾ ਦਿੱਤੀ ਹੋਵੇ। ਤੋ ਘਰ ਵਾਲੀ ਨੇ ਇਹ ਗੱਲ ਬਣ ਗਈ, ਹੁਣ ਆਪਾਂ ਤੇ ਇੰਨੇ ਯੋਗ ਨਹੀਂ ਹੈ ਛਕਾ ਸਕੀਏ, ਆਪਾਂ ਤਾਂ ਆਪ ਮਸਾਂ ਗੁਜ਼ਾਰਾ ਪਏ ਕਰਦੇ, ਚਲੋ ਕੁਝ ਸਮੇਂ ਲਈ ਘਰੋਂ ਪਾਸੇ ਹੋ ਜਾਂਦੇ, ਮੁੜ ਜਾਣਗੇ ਸਾਧੂ ਮਹਾਤਮਾ ਕੇ ਐਵੇਂ ਸਾਹਮਣੇ ਹੋਵਾਂਗੇ, ਕੋਈ ਮੁਖ ਚੋਂ ਬੋਲ ਕਬੋਲ ਨਾ ਨਿਕਲ ਜਾਵੇ। ਆਪਾਂ ਸਮਾਂ ਤਾਂ ਟਲਦਾ ਨਹੀਂ। ਪਾਸੇ ਚਲੇ ਗਏ ਤਾਂ ਪ੍ਰਭੂ ਅਕਾਲ ਪੁਰਖ ਪਰਮਾਤਮਾ ਸੇਵਕ।
ਕਿਸ ਤਰ੍ਹਾਂ ਆਪਣੇ ਪਿਆਰਿਆਂ ਦੀ ਲਾਜ ਰੱਖਦਾ। ਬਾਣੀ ਕਹਿੰਦੀ ਹੈ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ।
ਕਾਜ ਸਵਾਰਤਾ।
ਕਿ ਪ੍ਰਭੂ ਪਰਮੇਸ਼ਰ ਨੇ ਭਗਤ ਕਬੀਰ ਜੀ ਦਾ ਸਰੂਪ ਧਾਰਿਆ, ਜਿਵੇਂ ਕਦੇ ਭਗਤ ਸੈਨ ਜੀ ਦਾ ਰੂਪ ਧਾਰ ਕੇ ਰਾਜੇ ਦਾ ਰੋਗ ਦੂਰ ਕੀਤਾ ਸੀ, ਜਿਵੇਂ ਕਦੇ ਨਰਸਿੰਘ ਦਾ ਰੂਪ ਧਾਰ ਕੇ ਪ੍ਰਹਿਲਾਦ ਦੀ ਰੱਖਿਆ ਕੀਤੀ ਸੀ, ਐਵੇਂ ਪ੍ਰਭੂ ਅੱਜ ਭਗਤ ਕਬੀਰ ਜੀ ਦਾ ਰੂਪ ਧਾਰਦਾ ਔਰ ਉਹਨਾਂ ਦੀ ਇਹ ਮਾਇਆ, ਇਹ ਸ਼ਕਤੀ ਜਿਸ ਨਾਲ ਸਾਰਾ ਸੰਸਾਰ ਚੱਲ ਰਿਹਾ ਹੈ, ਉਸਨੇ ਲੋਈ ਜੀ ਦਾ ਰੂਪ ਧਾਰਨ ਕੀਤਾ। ਜਿਹਦੇ ਪ੍ਰਭੂ ਉੱਥੇ ਕਿਸ ਗੱਲ ਦੀ ਕਮੀ?